ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਟੀਚਰਾਂ ਦੀ ਭਰਤੀ ਆਈ ਹੈ ਜੀ। ਹਾਂਜੀ, ਬੇਰੁਜ਼ਗਾਰ ਅਧਿਆਪਕ ਸਾਥੀਓ, ਤੁਸੀਂ ਇਸ ਪੋਸਟਾਂ ਨੂੰ ਫਿਲ ਕਰਨਾ। ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟਰ ਡਾਇਰੈਕਟੋਰੇਟ ਪੰਜਾਬ ਦੇ ਵੱਲੋਂ ਜਿਹੜਾ ਇਹ ਪੱਤਰ ਜਾਰੀ ਕੀਤਾ ਗਿਆ। ਨਿਯੁਕਤੀਆਂ ਤੇਰਾਂ ਸੱਤ ਪੱਚੀ ਨੂੰ। ਸਿੱਖਿਆ ਵਿਭਾਗ ਪੰਜਾਬ ਵੱਲੋਂ ਤਿੰਨ ਸੌ ਤਰਾਨਵੇਂ ਸਪੈਸ਼ਲ ਐਜੂਕੇਸ਼ਨ ਟੀਚਰ ਪ੍ਰਾਇਮਰੀ, ਜਿਹੜੇ ਸਪੈਸ਼ਲ ਐਜੂਕੇਸ਼ਨ ਟੀਚਰ ਨੇ ਪ੍ਰਾਇਮਰੀ ਜੀ, ਉਸ ਦੀ ਭਰਤੀ ਕਰਨ ਲਈ ਯੋਗ ਉਮੀਦਵਾਰਾਂ ਤੋਂ ਪ੍ਰਤੀ ਬੇਨਤੀਆਂ ਦੀ ਮੰਗ ਕੀਤੀ ਜਾਂਦੀ ਹੈ। ਇਹਨਾਂ ਅਸਾਮੀਆਂ ਲਈ ਸ਼ਰਤਾਂ ਇਸ ਦਫ਼ਤਰ ਦੀ ਵੈਬਸਾਈਟ W W education recruitment board dot com ਤੇ ਮਿਤੀ ਇੱਕ ਸੱਤ ਪੱਚੀ ਤੋਂ ਦੇਖੀਆਂ ਜਾ ਸਕਦੀਆਂ ਨੇ। ਸੋ ਇਹ ਹੈ ਤਿੰਨ ਸੌ ਤਰਾਨਵੇਂ ਜਿਹੜਾ ਸਪੈਸ਼ਲ ਐਜੂਕੇਸ਼ਨ ਟੀਚਰ। ਇਸ ਤੋਂ ਇਲਾਵਾ ਮਾਸਟਰ ਕੇਡਰ ਦੀਆਂ ਵੀ ਵੀ ਹੈਗੀਆਂ ਨੇਗੀਆਂ ਪੋਸਟਾਂ, ਉਹ ਵੀ ਦੇਖੋ। ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਨੇੜੇ ਸਰਕਾਰੀ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੇਖ ਸਕਦੇ ਹੋ। ਨਿਯੁਕਤੀਆਂ ਇਹਦੇ ਵਿੱਚ ਹੈ, ਸਿੱਖਿਆ ਵਿਭਾਗ ਵੱਲੋਂ ਤਿੰਨ ਸੌ ਬੱਤੀ special educated teacher master cadre ਦੀ ਭਰਤੀ ਕਰਨ ਲਈ ਯੋਗ ਉਮੀਦਵਾਰਾਂ ਤੋਂ ਪ੍ਰਤੀ ਬੇਨਤੀ ਦੀ ਮੰਗ ਕੀਤੀ ਜਾਂਦੀ ਆ। ਇਹਨਾਂ ਅਸਾਮੀਆਂ ਲਈ ਸ਼ਰਤਾਂ ਇਸ ਦਫ਼ਤਰ ਦੀ ਵੈਬਸਾਈਟ ਜਿਹੜੀ ਦਿੱਤੀ ਹੈਗੀ, ਇਸ ਤੋਂ ਇੱਕੀ ਸੱਤ ਪੱਚੀ ਤੋਂ ਦੇਖੀਆਂ ਜਾ ਸਕਦੀਆਂ ਨੇ। ਸੋ ਇਹ ਜਿਹੜੀ ਭਰਤੀ ਆਈ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਕਿ ਬੇਰੁਜ਼ਗਾਰ ਅਧਿਆਪਕ ਸਾਥੀ ਇਹਨਾਂ ਪੋਸਟਾਂ ਨੂੰ ਭਰ ਸਕਣ, ਤਿਆਰੀ ਕਰ ਸਕਣ ਤੇ ਆਪਣਾ ਜਿਹੜਾ ਰੁਜ਼ਗਾਰ ਆ ਉਹ ਹਾਸਲ ਕਰ ਸਕਣ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਲਈ ਚੈਨਲ ਨਾਲ ਜੁੜੇ ਰਹੋ। ਧੰਨਵਾਦ, ਸ਼ੁਕਰੀਆ।